ਮੂਵੀ ਦੇ ਵਿੱਚ ਹੁਣ ਕੋਈ ਬੰਦਾ ਆ ਰਿਹਾ ਤੇ ਉਹ ਕਰੇਟਾ ਦੇ ਵਿੱਚੋਂ ਨਿਕਲ, ਮਤਲਬ ਕਿਸੇ ਵੀ ਪ੍ਰੋਡਕਟ ਦੇ ਵਿੱਚੋਂ ਉੱਠ ਕੇ ਬਾਹਰ ਨਿਕਲਿਆ ਤੇ ਰੋਬ ਨਹੀਂ ਪੈਂਦਾ। ਰੋਬ ਦਾ ਪਤਾ ਚੱਲਦਾ ਨਾ। ਥਾਰ ਵੀ ਥਾਰ ਹੋ ਗਈ ਹੈ, Thar Roxx ਹੈ, ਇਹਦਾ ਰੋਬ ਲੈਦਾ। ਇਸ ਪ੍ਰੋਡਕਟ ਨੂੰ ਇਹ ਸੋਚ ਕੇ ਡਿਜ਼ਾਈਨ ਕੀਤਾ ਗਿਆ ਕਿ ਇਹ ਉਸ ਕਸਟਮਰ ਦੇ ਲਈ ਹੈ ਜੋ ਕਿ ਲਗਜ਼ਰੀਅਸ ਲਾਈਫ ਸਟਾਈਲ ਚਾਹੁੰਦਾ। ਅੱਜ ਹਰ ਇੱਕ ਨੂੰ ਲਗਜ਼ਰੀ ਚਾਹੀਦੀ ਹੈ, ਰਾਈਟ? ਸੋ ਇਹ ਕਸਟਮਰ ਉਹਨਾਂ ਕਸਟਮਰਸ ਦੇ ਲਈ ਹੈ ਜੋ ਲਗਜ਼ਰੀਅਸ ਲਾਈਫ ਸਟਾਈਲ ਚਾਹੁੰਦਾ ਹੈ। ਹੁਣ ਕਸਟਮਰ ਕਹਿੰਦਾ, ਯਾਰ ਅਲੋਏ ਵੀਲ ਤਾਂ ਤੁਸੀਂ ਵੱਡਾ ਦੇ ਦੋਗੇ, ਟਾਇਰ ਸਾਈਜ਼ ਵਿੱਚ ਚੌੜਾ ਚਾਹੀਦਾ ਹੈ। ਸਾਨੂੰ ਆਦਤ ਹੈ ਨਾ ਉਹ ਵੱਡੇ ਵੱਡੇ ਟੌਰੇ ਚੌੜੇ ਟਾਇਰਾਂ। ਤੇ ਭਾਈ ਤੁਸੀਂ ਦੇਖ ਸਕਦੇ ਹੋ ਟਾਇਰ ਦਾ ਸਾਈਜ਼ ਕਿੱਦਾਂ ਵੱਡਾ। ਤੇ ਨਾਲ ਹੁਣ ਤੁਹਾਨੂੰ ਉਹ ਨਹੀਂ ਹੈ ਕਿ ਤੁਸੀਂ ਬਲੂਟੁੱਥ ਨਾਲ ਕਨੈਕਟ ਕਰੋ ਫੋਨ ਨੂੰ ਤੇ ਫਿਰ ਤੁਹਾਨੂੰ ਗੀਤ ਆਪਣਾ ਸੁਣਨਾ। ਨਹੀਂ ਭਾਜੀ, ਇਹਦੇ ਵਿੱਚ ਅਲੈਕਸਾ ਮਿਲ ਜਾਣੀ ਹੈ, ਤੁਸੀਂ ਜਸਟ ਕਮਾਂਡ ਦਿਓ ਤੇ ਅਲੈਕਸਾ ਤੁਹਾਡੇ ਲਈ ਗਾਣੇ ਵੀ ਚਲਾ ਦੇਗੀ। ਤੇ ਹੁਣ ਮੇਰੇ ਵਰਗੇ ਨੂੰ ਜੇ ਚੜ੍ਹਨਾ ਹੋਵੇ ਨਾ, ਫੁੱਟ ਸਟੈਪ ਵੀ ਹੈਗਾ, ਪਰ ਜਦ ਚੜ੍ਹਨਾ ਹੁੰਦਾ ਤਾਂ ਪ੍ਰੋਬਲਮ ਹੁੰਦੀ ਹੈ, ਫਸ ਜਾਂਦਾ।
ਫਿਰ ਬੰਦਾ ਫਸ ਜਾਂਦਾ ਹੈ।
ਉਹ ਮੇਰੇ ਵਰਗਾ ਤਾਂ ਭਾਜੀ ਫਸ ਜਾਂਦਾ। ਅਸੀਂ ਹੈਗੇ ਪੰਜਾਬੀ, ਅਸੀਂ ਖਾਣ ਪੀਣ ਵਾਲੇ। ਇਸ ਚੀਜ਼ ਦਾ ਇਹਦੇ ਲਈ ਬਹੁਤ ਧਿਆਨ ਰੱਖਿਆ ਗਿਆ। ਕੰਪਨੀ ਨੂੰ ਪਤਾ ਹੈ ਕਿ ਥਾਰ ਵਾਲਾ ਕਸਟਮਰ ਸਾਡਾ ਕਿੰਨਾ ਸ਼ੌਕੀਨ ਹੁੰਦਾ। ਆ ਲਓ ਭਾਜੀ, ਤਾਂ this is ninety degree opening ਦੇ ਨਾਲ।
ਥਾਰ ਇੱਕ ਅਜਿਹੀ ਕਾਰ ਜਿਹਨੂੰ ਸਭ ਤੋਂ ਵੱਧ ਪੰਜਾਬੀਆਂ ਦੁਆਰਾ ਪਸੰਦ ਕੀਤਾ ਜਾਂਦਾ ਹੈ, ਪੰਜਾਬੀਆਂ ਦੀ ਸਭ ਤੋਂ ਵੱਧ ਪਸੰਦ ਕੀਤੇ ਜਾਣ ਵਾਲੀ ਕਾਰ ਥਾਰ, ਤੇ ਉਹਦਾ ਹੁਣ ਜਿਹੜਾ ਨਵਾਂ ਮਾਡਲ ਆ ਚੁੱਕਿਆ Thar Roxx। ਮੈਨੂੰ ਲੱਗਦਾ ਕਿ ਪੂਰੇ ਇੰਡੀਆ ਨਾਲੋਂ ਵੱਧ ਪੰਜਾਬੀਆਂ ਨੂੰ ਇਹ ਜਿਹੜੀ ਉਡੀਕ ਸੀਗੀ ਕਿ ਕਦੋਂ ਜਿਹੜੀ ਇਹ ਪੰਜਾਬ ਦੇ ਵਿੱਚ ਆਵੇ ਤੇ ਅਸੀਂ ਇਹਨੂੰ ਖਰੀਦੀਏ, ਕਿਉਂਕਿ ਪੰਜਾਬੀ ਹੀ ਸਭ ਤੋਂ ਜ਼ਿਆਦਾ, ਜੇਕਰ ਗੱਡੀਆਂ ਦੀ ਗੱਲ ਆ ਜਾਈਏ ਤਾਂ ਪੰਜਾਬੀਆਂ ਦਾ ਜ਼ਿਕਰ ਨਾ ਹੋਵੇ ਤਾਂ ਹੋ ਹੀ ਨਹੀਂ ਸਕਦਾ। ਤਾਂ ਅੱਜ ਅਸੀਂ ਜੋ ਮਹਿੰਦਰਾ ਏਜੰਸੀ ਦੇ ਵਿੱਚ ਪਹੁੰਚੇ ਹਾਂ ਤਾਂ ਤੁਹਾਨੂੰ ਜਾਣੂ ਕਰਾਵਾਂਗੇ ਕਿ ਕੀ ਇਸ ਕਾਰ ਦੇ ਵਿੱਚ ਜਿਹੜਾ ਅਲੱਗ ਹੈ। ਵੈਸੇ ਤੁਸੀਂ ਸਕਰੀਨ ਦੇ ਉੱਤੇ ਦੇਖ ਹੀ ਸਕਦੇ ਹੋ ਕਿ ਲੁੱਕ ਵਾਈਜ਼ ਦੇਖਣ ਦੇ ਵਿੱਚ ਕਿਵੇਂ ਕਿਵੇਂ ਆ, ਪਰ ਅੰਦਰਲੀਆਂ ਗੱਲਾਂ ਵੀ ਅਸੀਂ ਕਰਾਂਗੇ, ਕਿਉਂਕਿ ਬਹੁਤ ਸਾਰੇ ਸਵਾਲ ਨੇ ਕਿ ਜਿਹੜੀ ਪਹਿਲਾਂ ਵਾਲੀ ਥਾਰ ਹੈ ਤੇ ਇਸ ਵਾਲੀ ਥਾਰ ਦੇ ਵਿੱਚ ਕੀ ਫਰਕ ਹੈ, ਸੇਫਟੀ ਨੂੰ ਲੈ ਕੇ ਕੀ ਕੀ ਗੱਲਾਂ ਨੇ। ਤਾਂ ਬਾਈ ਜੀ ਸਾਡੇ ਨਾਲ ਮੌਜੂਦ ਨੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ।
ਭਾਜੀ ਸਤਿ ਸ਼੍ਰੀ ਅਕਾਲ।
ਭਾਜੀ, ਇਸ ਥਾਰ ਦੇ ਵਿੱਚ ਜਿਹੜਾ ਨਵਾਂ ਮਾਡਲ ਆਇਆ, ਪੁਰਾਣੀਆਂ ਥਾਰਾਂ ਨਾਲੋਂ ਕੀ ਫਰਕ ਆ?
ਸਭ ਪਹਿ ਤਾਂ ਪਹਿਲੀ ਗੱਲ ਭਾਜੀ, ਪੁਰਾਣੀ ਥਾਰ ਜਾਂ ਜਿਹੜੀ ਆਨਗੋਇੰਗ ਥਾਰ ਹੈਗੀ ਹੈ ਤੇ ਇਸ ਥਾਰ ਦੇ ਵਿੱਚ ਦੋਨਾਂ ਦੀ ਬਹੁਤ ਹਿਊਜ ਡਿਫਰੈਂਸ ਹੈ। ਡਿਫਰੈਂਸ is ਇਹ ਬਿਲਕੁਲ ਨਵੀਂ ਹੈ ਥਾਰ, Thar Roxx ਹੈ ਇਹ। This is not Thar, this is Thar Roxx, ਠੀਕ ਹੈ? We call this product the Thar Roxx the S U V. Now ਇਸ ਪ੍ਰੋਡਕਟ ਦੀ ਆਪਾਂ ਗੱਲ ਕਰੀਏ, ਸੋ ਇਸ ਪ੍ਰੋਡਕਟ ਦੇ ਇਸ ਪ੍ਰੋਡਕਟ ਨੂੰ ਇਹ ਸੋਚ ਕੇ ਡਿਜ਼ਾਈਨ ਕੀਤਾ ਗਿਆ ਕਿ ਇਹ ਉਸ ਕਸਟਮਰ ਦੇ ਲਈ ਹੈ ਜੋ ਕਿ ਲਗਜ਼ਰੀਅਸ ਲਾਈਫ ਸਟਾਈਲ ਚਾਹੁੰਦਾ। ਅੱਜ ਹਰ ਇੱਕ ਨੂੰ ਲਗਜ਼ਰੀ ਚਾਹੀਦੀ ਹੈ, ਰਾਈਟ? ਸੋ ਇਹ ਕਸਟਮਰ ਉਹਨਾਂ ਕਸਟਮਰਸ ਦੇ ਲਈ ਹੈ ਜੋ ਲਗਜ਼ਰੀਅਸ ਲਾਈਫ ਸਟਾਈਲ ਚਾਹੁੰਦਾ ਹੈ, ਨਾਲ ਦੀ ਨਾਲ ਉਹ ਕੈਪੇਬਿਲਿਟੀਜ਼ ਨਹੀਂ ਚਾਹੁੰਦਾ ਖੋਣਾ ਕਿ ਯਾਰ ਜਿਹੜੇ ਮੈਂ ਐਡਵੈਂਚਰ ਕਰ ਸਕਾਂ, ਮੇਰੀ ਉਹ ਐਡਵੈਂਚਰ ਕੈਪੇਬਿਲਿਟੀਜ਼ ਨਹੀਂ, ਮੈਂ ਗੱਡੀ ਦੀ ਉਹਦੇ ਉੱਤੇ ਕੋਈ ਕੰਪਰੋਮਾਈਜ਼ ਨਹੀਂ ਕਰਨਾ ਚਾਹੁੰਦਾ। ਸੋ ਇਹ ਜਿਹੜਾ ਪ੍ਰੋਡਕਟ ਹੈ, ਇਹ ਦੋਨਾਂ ਦੇ ਲਈ ਕੈਪੇਬਲ ਹੈ। ਇਹ ਲਗਜ਼ਰੀਅਸ ਲਾਈਫ ਸਟਾਈਲ ਤਾਂ ਆਫਰ ਕਰੇਗਾ ਕਰੇਗਾ, ਨਾਲ ਦੀ ਨਾਲ ਇਹ ਉਹ ਸਾਰੀ ਐਡਵੈਂਚਰ ਕੈਪੇਬਿਲਿਟੀਜ਼ ਆਫਰ ਕਰੇਗਾ ਜਿਹੜੀ ਅੱਜ ਤੱਕ ਲੋਕ ਥਾਰ ਤੋਂ ਲੈਂਦੇ ਆਏ ਨੇ।
ਕੋਈ ਵੀ ਗੱਡੀ ਭਾਜੀ ਜਿੰਨੀ ਮਰਜ਼ੀ ਲਗਜ਼ਰੀ ਹੋਵੇ, ਪਰ ਸਭ ਤੋਂ ਵੱਡਾ ਫੀਚਰ ਜਿਹੜਾ ਸਭ ਤੋਂ ਪਹਿਲਾਂ ਉਹਦੇ ਵਿੱਚ ਦੇਖਿਆ ਜਾਂਦਾ, ਉਹ ਜਾਂਦਾ ਦੇਖਿਆ ਜਾਂਦਾ ਸੇਫਟੀ।
ਸੇਫਟੀ ਕਿੰਨੀ ਕੁ ਇਹਦੇ 'ਚ?
ਬਿਲਕੁਲ ਭਾਜੀ। ਤਾਂ ਚਲੋ ਭਾਜੀ, ਤਾਂ ਤੁਸੀਂ ਹੁਣ ਸੇਫਟੀ ਦੀ ਸ਼ੁਰੂਆਤ ਕੀਤੀ ਹੈ ਤਾਂ ਸੇਫਟੀ ਨਾਲ ਸ਼ੁਰੂਆਤ ਕਰਦੇ ਹਾਂ ਜੀ। ਤਾਂ ਇਸ ਗੱਡੀ ਦੀ ਅਗਰ ਤੁਸੀਂ ਸੇਫਟੀ ਦੀ ਗੱਲ ਕਰਦੇ ਹੋ, ਇਸ ਗੱਡੀ ਦੇ ਵਿੱਚ ਪੈਂਤੀ ਪਲੱਸ ਦਾ ਸਟੈਂਡਰਡ ਸੇਫਟੀ ਫੀਚਰ ਨੇ। ਤੁਸੀਂ ਬੇਸ ਵੇਰੀਐਂਟ ਖਰੀਦੋ ਚਾਹੇ ਤੁਸੀਂ ਟੌਪ ਵੇਰੀਐਂਟ ਖਰੀਦੋ, ਤੁਹਾਨੂੰ ਪੈਂਤੀ ਪਲੱਸ ਸਟੈਂਡਰਡ ਸੇਫਟੀ ਦੇ ਫੀਚਰ ਮਿਲ ਜਾਣੇ ਨੇ। ਉਸ ਤੋਂ ਇਲਾਵਾ ਭਾਜੀ, ਇਸ ਗੱਡੀ ਦੇ ਵਿੱਚ ਜਦੋਂ ਤੁਸੀਂ A X series ਵੱਲ ਵਧਦੇ ਹੋ ਤੇ ਤੁਸੀਂ ਉਸ ਉਸ ਸੀਰੀਜ਼ ਦੇ ਵਿੱਚ ਕੋਈ ਵੀ ਮਾਡਲ ਪਰਚੇਸ ਕਰਦੇ ਹੋ, ਤੁਹਾਨੂੰ ਅਡਾਸ ਵੀ ਸਟੈਂਡਰਡ ਮਿਲ ਜਾਣਾ। ਅੱਜ ਕੱਲ੍ਹ ਅਡਾਸ ਬੜੇ ਲੋਕ ਲੋਕੀ ਮਤਲਬ ਚਾਹੁੰਦੇ ਆ ਕਿ ਯਾਰ ਸਾਡੀ ਗੱਡੀ ਦੇ ਵਿੱਚ ਅਡਾਸ ਹੋਏ, ਸੇਫਟੀ ਨੂੰ ਔਰ ਹੋਰ ਇਨਕਰੀਜ਼ ਕੀਤਾ ਜਾ ਸਕੇ, ਉਹ ਵੀ ਤੁਹਾਨੂੰ ਇਸ ਦੇ ਵਿੱਚ ਸਟੈਂਡਰਡ ਮਿਲ ਜਾਂਦਾ। ਤੁਸੀਂ ਸੁਣਿਆ ਹੋਣਾ ਨਾ ਕਿ ਗੱਡੀ ਖੁਦ ਬ੍ਰੇਕ ਮਾਰ ਦਿੰਦੀ ਹੈ, ਅਡੈਪਟ ਕਰਦੀ ਹੈ ਸਪੀਡ ਨੂੰ, ਸਪੀਡ ਰਿਡਿਊਸ ਕਰ ਸਕਦੀ ਹੈ। ਇਸ ਗੱਡੀ ਦੇ ਵਿੱਚ ਉਹ ਕੈਪੇਬਿਲਿਟੀ ਹੈਗੀ ਹੈ ਭਾਜੀ।
ਭਾਜੀ, ਲੁੱਕ ਦੀ ਗੱਲ ਕਰੀਏ, ਜਿਵੇਂ ਫਰੰਟ ਤੋਂ ਲੁੱਕ ਹੈ ਪੁਰਾਣੀ ਥਾਰ ਤੇ ਇਸ ਗੱਡੀ ਦੀ ਜਿਹੜੀ ਲੁੱਕ ਦੇ ਵਿੱਚ ਕੀ ਫਰਕ ਆਇਆ ਏ?
ਸੋ ਭਾਜੀ ਦੇਖੋ, ਜੇ ਤੁਸੀਂ ਦੇਖੋਗੇ ਅਗਰ ਡਿਜ਼ਾਈਨ ਪਾਰਟ ਦੀ ਤਾਂ ਆਈਕੋਨਿਕ ਡਿਜ਼ਾਈਨ ਸੇਮ ਤੁਹਾਨੂੰ ਕੁਝ ਕੰਟੀਨਿਊ ਕੀਤਾ ਗਿਆ, ਰਾਈਟ now. ਆਈ ਇਹ ਜਿਹੜਾ ਜਿਹੜਾ ਇਹ ਡਿਜ਼ਾਈਨ ਪਾਰਟ ਹੈ, this is timeless and iconic design ਦੇ ਨਾਲ, ਬਟ ਕਿਉਂਕਿ ਕਸਟਮਰ ਦੀ ਡਿਮਾਂਡ ਚੇਂਜ ਹੋ ਚੁੱਕੀ ਹੈ ਨਾ, so customers want something new. So ਤੁਹਾਨੂੰ ਜਿਹੜੀ ਰਿਜ਼ੈਂਬਲੈਂਸ ਇਹੋ ਜਿਹੀ ਦਿਖੇਗੀ, ਬਟ ਇੱਥੇ ਤੁਹਾਨੂੰ ਨਵੀਂ ਹੁਣ ਸਿਕਸ ਪੈਕ ਗ੍ਰਿਲ ਮਿਲ ਜਾਂਦੀ ਹੈ, ਰਾਈਟ? ਤੁਸੀਂ ਦੇਖੋਗੇ ਪ੍ਰੀਵੀਅਸ ਗ੍ਰਿਲ ਨਾਲੋਂ ਇਸ ਗ੍ਰਿਲ ਦੇ ਵਿੱਚ ਬਹੁਤ ਡਿਫਰੈਂਸ ਹੈ। So this is six pack grille. ਇਸ ਤੋਂ ਇਲਾਵਾ ਅਸੀਂ ਜਿਹੜੇ ਹੈਡਲਾਈਟ ਸੈਟਅਪ ਦੀ ਸੈਟਅਪ ਦੀ ਗੱਲ ਕਰਦੇ ਹਾਂ, ਇਸ ਵਾਰ ਤੁਹਾਨੂੰ ਅਸੀਂ ਬਾਈ ਐਲਈਡੀ ਹੈਡਲਾਈਟ ਸੈਟਅਪ ਦੇ ਦੇਣਾ, ਤੇ ਇਹ ਵੀ ਭਾਜੀ ਬੇਸ ਵੇਰੀਐਂਟ ਤੋਂ ਦੇਣਾ ਸੀ ਤੁਹਾਨੂੰ। ਹਾਂਜੀ ਭਾਜੀ, ਲੋਕੀ ਬਾਹਰ ਜਾ ਕੇ ਮੋਡੀਫਿਕੇਸ਼ਨ ਕਰਾਂਦੇ, ਅਸੀਂ ਤੁਹਾਨੂੰ ਬੇਸ ਵੇਰੀਐਂਟ ਤੋਂ ਦੇਵਾਂਗੇ।
ਵੀ ਮੈਟਰ ਨਹੀਂ ਕਰਦਾ ਕਿ ਤੁਸੀਂ ਬੇਸ ਮਾਡਲ ਲੈ ਰਹੇ ਹੋ, ਟੌਪ ਮਾਡਲ ਲੈ ਰਹੇ ਹੋ, ਫੀਚਰਸ ਉਹ ਵਿੱਚੇ ਮਿਲਣਗੇ।
ਤੁਹਾਨੂੰ ਇਹ ਜਿਹੜਾ ਹੈਡਲੈਂਪ ਦਾ ਸੈਟਅਪ ਦਿਖਦਾ ਪਿਆ, ਜਿਹੜੀ ਬਾਈ ਐਲਈਡੀ ਹੈ, ਤੁਹਾਨੂੰ ਸਟੈਂਡਰਡ ਮਿਲਣੀ ਹੈ। ਉਸ ਤੋਂ ਇਲਾਵਾ ਭਾਜੀ, ਤੁਹਾਨੂੰ ਇੱਥੇ ਜਦੋਂ ਫੌਗ ਲੈਂਪਸ ਦੀ ਗੱਲ ਕਰੋਗੇ, ਇੱਥੇ ਫੌਗ ਲੈਂਪਸ ਨਾਰਮਲ ਨਹੀਂ ਹੈ, ਇਹ ਕਾਰਨਰਿੰਗ ਫੰਕਸ਼ਨ ਦੇ ਨਾਲ ਨੇ। ਜਦੋਂ ਤੁਸੀਂ ਮੋੜਦੇ ਹੋ, ਤੁਸੀਂ ਦੇਖਿਆ ਹੋਣਾ ਕਈ ਵਾਰ ਸ਼ਾਮ ਨੂੰ ਅਸੀਂ ਗੱਡੀ ਗੁੱਡੀ ਮੋੜਦੇ ਹਾਂ, ਕਈ ਵਾਰ ਦਿਖਦਾ ਨਹੀਂ ਹੈ, ਵਿਜ਼ੀਬਿਲਟੀ ਨਹੀਂ ਹੁੰਦੀ ਹੈ, ਪੱਥਰ ਪਿਆ, ਗੱਡੀ ਲੱਗ ਜਾਂਦੀ ਹੈ। ਸੋ ਇਹਦੇ ਵਿੱਚ ਕਾਰਨਰਿੰਗ ਫੰਕਸ਼ਨ ਵੀ ਆਉਣਾ, ਸੋ ਤੁਹਾਨੂੰ ਉਹ ਵੀ ਅਸਿਸਟ ਹੋ ਜਾਣਾ। ਉਸ ਤੋਂ ਇਲਾਵਾ ਭਾਜੀ, ਜੇ ਆਪਾਂ ਚੱਲਦੇ ਹਾਂ ਇੱਧਰ ਨੂੰ ਤਾਂ ਤੁਹਾਨੂੰ ਮੈਂ ਸਾਈਡ ਪ੍ਰੋਫਾਈਲ ਦਿਖਾਣਾ ਇਸ ਗੱਡੀ ਦੀ। ਸੋ ਸਾਈਡ ਪ੍ਰੋਫਾਈਲ ਦੇ ਵਿੱਚ ਭਾਜੀ ਤੁਹਾਨੂੰ ਜਿਹੜਾ ਹੈ ਇਸ ਗੱਡੀ ਦੇ ਵਿੱਚ ਹੁਣ ਅਭੀ ਪੰਜਾਬੀਆਂ ਨੂੰ ਇੱਕ ਚੀਜ਼ ਦੀ ਬਹੁਤ ਵੱਡਾ ਕਰੇਜ਼ ਹੁੰਦਾ, that is alloy wheel, right ਭਾਜੀ? ਉਹ ਬਸ ਕਹਿੰਦਾ ਕਿ ਗੱਡੀ ਬਾਅਦ ਚ ਖਰੀਦਣਾ, ਪਹਿਲਾਂ ਮੈਂ ਅਲੋਏ ਦੇਖ ਕੇ ਆਉਣਾ ਕਿ ਮੈਂ ਕਿਹੜਾ ਪਾਉਣਾ। ਤੇ ਨਾਰਮਲੀ ਜਿਹੜੇ ਤੁਸੀਂ ਡਿਜ਼ਾਈਨ ਦੇਖੋਗੇ ਨਾ, ਸੋ ਕੁਝ ਇਹੋ ਜਿਹੇ ਡਿਜ਼ਾਈਨ ਕਸਟਮਰ ਜਿਹੜਾ ਉਹ ਬਾਹਰ ਆਫਟਰ ਮਾਰਕੀਟ ਜਾ ਕੇ ਦੇਖਦਾ, ਰਾਈਟ? ਇਸ ਵਾਰ ਅਸੀਂ ਤੁਹਾਨੂੰ ਜਿਹੜਾ ਇਸ ਗੱਡੀ ਦੇ ਵਿੱਚ ਅਠਾਰਾਂ ਇੰਚ ਦਾ ਵੀ ਅਲੋਏ ਵੀਲ ਆਫਰ ਕਰਨਾ ਹੈ, ਤੇ ਇਸ ਤੋਂ ਇੱਕ ਵੱਡਾ ਸਾਈਜ਼ ਹੋਰ ਵੀ ਆਫਰ ਕਰਾਂਗੇ ਟਾਪ ਐਂਡ ਦੇ ਵਿੱਚ, ਜਿੱਥੇ ਤੁਹਾਨੂੰ ਉੱਨੀ ਇੰਚ ਦਾ ਅਲੋਏ ਵੀਲ ਵੀ ਮਿਲ ਜਾਣਾ, ਤੇ ਦੋਨੋਂ ਹੀ ਡਾਇਮੰਡ ਕੱਟ ਮਿਲਣੇ ਨੇ, ਸੋ that ਹੁਣ ਕਸਟਮਰ ਨੂੰ ਬਾਹਰ ਜਾ ਕੇ ਮੋਡੀਫਿਕੇਸ਼ਨ ਕਰਾਉਣ ਦੀ ਲੋੜ ਨਾ ਪਏ। ਉਹਦਾ ਉਹੀ ਹੁਣ ਕਸਟਮਰ ਕਹਿੰਦਾ ਯਾਰ ਅਲੋਏ ਵੀਲ ਤਾਂ ਤੁਸੀਂ ਵੱਡਾ ਦੇ ਦੋਗੇ, ਟਾਇਰ ਸਾਈਜ਼ ਵਿੱਚ ਚੌੜਾ ਚਾਹੀਦਾ ਹੈ। ਸਾਨੂੰ ਆਦਤ ਹੈ ਨਾ ਉਹ ਵੱਡੇ ਵੱਡੇ ਟੌਰੇ ਚੌੜੇ ਟਾਇਰਾਂ ਦੀ। ਤੇ ਭਾਈ ਤੁਸੀਂ ਦੇਖ ਸਕਦੇ ਹੋ ਟਾਇਰ ਦਾ ਸਾਈਜ਼ ਕਿੱਦਾਂ ਵੱਡਾ। ਸੋ ਲੁੱਕ ਬੜੀ ਸੋਹਣੀ ਹੈ ਗੱਡੀ ਦੀ ਸਾਈਡ ਤੋਂ। ਤੇ ਸਾਈਡ ਪ੍ਰੋਫਾਈਲ ਦੀ ਹੋਰ ਗੱਲ ਕਰੀਏ ਤੇ ਤੁਸੀਂ ਦੇਖੋਗੇ ਫੁੱਟਰੈਸਟ। ਹੁਣ ਭਾਜੀ ਗੱਡੀ ਇੰਨੀ ਉੱਚੀ ਹੈ, ਕਾਫੀ ਵੱਡੀ ਗੱਡੀ ਹੈ, ਠੀਕ ਹੈ, ਚੜ੍ਹਨਾ ਉਤਰਨੇ ਬਾਰੇ ਬਹੁਤ ਧਿਆਨ ਰੱਖਣਾ ਪੈਂਦਾ। ਤਾਂ ਇਸ ਗੱਡੀ ਦੀ ਤੁਸੀਂ ਗੱਲ ਕਰੋਗੇ ਤਾਂ ਇਹਦੇ ਵਿੱਚ ਅਸੀਂ ਤੁਹਾਨੂੰ ਫੁੱਟ ਸਟੈਪ ਜਿਹੜਾ ਹੈ ਉਹ ਸਟੈਂਡਰਡ ਦੇਵਾਂਗੇ ਫਰੋਮ the base variant, ਤਾਂ ਕਿ ਤੁਹਾਨੂੰ ਆਸਾਨ ਰਹੇ। ਨਾਲ ਦੀ ਨਾਲ ਭਾਜੀ ਆਓ, ਮੈਂ ਤੁਹਾਨੂੰ ਇੱਕ ਚੀਜ਼ ਹੋਰ ਹਾਈਲਾਈਟ ਕਰਦਾ। ਨਾਰਮਲੀ ਜਦੋਂ ਤੁਸੀਂ ਡੋਰਸ ਨੂੰ ਓਪਨ ਕਰਦੇ ਹੋ, ਡੋਰ ਓਪਨ ਕਰਦੇ ਹੋਏ ਨਾਰਮਲ ਡੋਰਸ ਇੰਨੇ ਓਪਨ ਹੁੰਦੇ, ਰਾਈਟ?
ਠੀਕ ਹੈ। ਤੇ ਹੁਣ ਮੇਰੇ ਵਰਗੇ ਨੂੰ ਜੇ ਚੜ੍ਹਨਾ ਹੋਵੇ ਨਾ, ਫੁੱਟ ਸਟੈਪ ਵੀ ਹੈਗਾ, ਪਰ ਜਦ ਚੜ੍ਹਨਾ ਹੁੰਦਾ ਤਾਂ ਪ੍ਰੋਬਲਮ ਹੁੰਦੀ ਹੈ, ਫਸ ਜਾਂਦਾ।
ਫਿਰ ਬੰਦਾ ਫਸ ਜਾਂਦਾ ਹੈ।
ਉਹ ਮੇਰੇ ਵਰਗਾ ਤਾਂ ਭਾਜੀ ਫਸ ਜਾਂਦਾ। ਅਸੀਂ ਹੈਗੇ ਪੰਜਾਬੀ, ਅਸੀਂ ਖਾਣ ਪੀਣ ਵਾਲੇ, ਠੀਕ ਹੈ ਭਾਜੀ। ਤੇ ਜਦੋਂ ਬੰਦਾ ਫਸਦਾ, ਇਸ ਚੀਜ਼ ਦਾ ਇਹਦੇ ਲਈ ਬਹੁਤ ਧਿਆਨ ਰੱਖਿਆ ਗਿਆ। ਕੰਪਨੀ ਨੂੰ ਪਤਾ ਹੈ ਕਿ ਥਾਰ ਵਾਲਾ ਕਸਟਮਰ ਸਾਡਾ ਕਿੰਨਾ ਸ਼ੌਕੀਨ ਹੁੰਦਾ। ਆ ਲਓ ਭਾਜੀ, ਤਾਂ this is ninety degree opening ਦੇ ਨਾਲ ਹੈ
ਸਭ ਤੋਂ ਵੱਡੀ ਗੱਲ ਇਹ ਹੈ ਕਿ ਪੁਰਾਣੀ ਥਾਰ ਦੇ ਵਿੱਚ ਜਿਵੇਂ ਇਹ ਦਰਵਾਜ਼ਾ ਨਹੀਂ ਸੀਗਾ ਹਨਾ, ਤੇ ਬਹੁਤ ਔਖਾ ਹੁੰਦਾ ਸੀਗਾ, ਤੇ ਹੁਣ ਲੱਗ ਗਿਆ, ਹੁਣ ਜਿਵੇਂ ਮਰਜ਼ੀ ਆਓ ਤੇ ਜਿਵੇਂ ਮਰਜ਼ੀ ਜਾਓ।
ਜੀ, ਜਾਓ। ਤੇ ਭਾਜੀ ਦੋ ਜਿਹੜੇ ਵਿੰਡੋ ਸਾਈਜ਼ ਹੈ ਉਹ ਵੱਡਾ ਕਰਤਾ ਹੈ, ਨੱਬੇ ਡਿਗਰੀ ਓਪਨਿੰਗ ਕਰਤੀ ਹੈ, ਫੁੱਲ ਸਟੈਪ ਦੇ ਦਿੱਤਾ ਤੇ ਚੜਨ ਦੇ ਲਈ ਤੁਹਾਨੂੰ ਇਹ ਦੇ ਦਿੱਤਾ। ਹੁਣ ਜੇ ਤੁਸੀਂ ਸੀਟ ਦੀ ਗੱਲ ਕਰਦੇ ਹੋ, ਮੈਂ ਹੁਣ ਤੁਹਾਨੂੰ ਚੜ੍ਹ ਕੇ ਦਿਖਾਉਣਾ, ਵੈਰੀ ਈਜ਼ੀ। ਔਰ ਸਭ ਤੋਂ ਵੱਡੀ ਚੀਜ਼ ਭਾਜੀ, ਇਸ ਗੱਡੀ ਦੇ ਵਿੱਚ ਜਿਹੜੀ ਇਹ ਸੀਟ ਮਿਲ ਰਹੀ ਹੈ, ਇਹ ਮਲਟੀ ਪੁਆਇੰਟ ਰਿਕਲਾਈਨ ਦੇ ਨਾਲ ਹੈ। ਸੋ ਤੁਸੀਂ ਜਿਵੇਂ ਮਰਜ਼ੀ ਚਾਹੋ, ਜਿੱਥੇ ਤੁਹਾਡਾ ਐਂਗਲ ਚਾਹੁੰਦਾ। ਹੁਣ ਕਈ ਲੋਕ ਹੁੰਦੇ ਨੇ ਜਿਹੜੇ ਬਿਲਕੁਲ ਸਟ੍ਰੇਟ ਬਹਿਣਾ ਚਾਹੁੰਦੇ ਨੇ, ਤੇ ਕਈ ਹੁੰਦੇ ਨੇ ਥੋੜਾ ਘੱਟ, ਤੇ ਇਹਦੇ ਵਿੱਚ ਤੁਹਾਨੂੰ ਮਲਟੀ ਪੁਆਇੰਟ ਦਿੱਤਾ, ਇੱਕ ਦੋ ਨਹੀਂ ਦਿੱਤੇ ਭਾਜੀ, ਤੁਹਾਨੂੰ ਮਲਟੀ ਪੁਆਇੰਟਸ ਹੈ, ਤੁਸੀਂ ਆਪਣੇ ਹਿਸਾਬ ਨਾਲ ਸੀਟ ਨੂੰ ਐਡਜਸਟ ਕਰ ਸਕਦੇ ਹੋ। ਆਹ ਦੇਖੋ ਭਾਜੀ, ਮੈਂ ਆਰਾਮ ਨਾਲ ਲੇਟ ਵੀ ਰਿਹਾ,
ਮਤਲਬ ਗਾਹਕ ਦੀ ਕੰਫਰਟ ਦਾ ਪੂਰਾ ਖਿਆਲ ਰੱਖਿਆ ਗਿਆ ਹੈ।
ਪੂਰਾ ਧਿਆਨ ਰੱਖਿਆ ਗਿਆ ਹੈ। ਨਾਲ ਦੀ ਨਾਲ ਭਾਜੀ, ਨਾਰਮਲੀ ਜਿਹੜਾ ਵਿਚਕਾਰ ਬੰਦਾ ਬਹਿੰਦਾ ਨਾ, ਉਹਦੇ ਲਈ ਪ੍ਰੋਬਲਮ ਹੁੰਦੀ ਹੈ, ਇੱਥੇ ਹੰਪ ਹੁੰਦਾ ਇਸ ਜਗ੍ਹਾ ਤੇ, ਹੈ ਨਾ, ਇੱਥੇ ਉੱਚਾ ਉੱਠੇ ਰਹਿੰਦਾ। ਭਾਜੀ ਇੱਥੇ ਤੁਸੀਂ ਦੇਖੋਗੇ ਬਾਡੀ ਔਨ ਫਰੇਮ ਹੋਣ ਤੋਂ ਬਾਵਜੂਦ ਇਹ ਗੱਡੀ ਫਲੈਟ ਫਲੋਰ ਦੇ ਨਾਲ ਹੈ, ਤੇ ਵਿਚਕਾਰਲਾ ਬੰਦਾ ਜੇ ਬੈਠਾ ਵੀ ਹੈ ਅਡਲਟ, ਤੁਹਾਨੂੰ ਇਹ ਨਹੀਂ ਰਹਿਣਾ ਕਿ ਯਾਰ ਮੈਨੂੰ ਯਾਰ ਔਖਾ ਹੁੰਦਾ, ਮੈਨੂੰ ਪੈਰ ਸਾਈਡ ਤੇ ਕਰੋ, ਨਹੀਂ, ਨਾਰਮਲੀ ਬਹਿ ਸਕਦਾ। Seat comfort is very good. Thigh support ਦੇਖੋ ਬਹੁਤ ਵਧੀਆ ਮਿਲਦੀ ਪਈ ਹੈ, ਰਿਕਲਾਈਨਿੰਗ ਤੁਹਾਨੂੰ ਮਿਲਦੀ ਪਈ ਹੈ, ਰਾਈਟ। ਇਸ ਤੋਂ ਇਲਾਵਾ ਤੁਸੀਂ ਕਾਫੀ ਉੱਚਾ ਬਹਿੰਦੇ ਹੋ, ਤੇ ਤੁਸੀਂ ਇੱਕ ਵਾਰੀ ਗੱਡੀ ਦੇ ਅੰਦਰ ਆ ਕੇ ਬੈਠੋ ਭਾਜੀ, ਤੇ ਤੁਸੀਂ ਅੱਗੇ ਦਾ ਵਿਊ ਦੇਖੋ ਭਾਈ, ਤੁਹਾਨੂੰ ਪ੍ਰੋਪਰ ਬੋਨਟ ਦਿਖਦਾ। ਨਾਰਮਲ ਗੱਡੀ ਦੇ ਵਿੱਚ ਡਰਾਈਵਰ ਸੀਟ ਤੇ ਬਹਿ ਕੇ ਤੁਹਾਨੂੰ ਬੋਨਟ ਨਹੀਂ ਦਿਖਦਾ, ਇਹਦੇ ਵਿੱਚ ਤੁਹਾਨੂੰ ਪ੍ਰੋਪਰ ਬੋਨਟ ਦਿਖਦਾ ਪਿਆ।
ਤੇ ਮਤਲਬ ਸਫ਼ਰ ਜਿੰਨਾ ਮਰਜ਼ੀ ਲੰਬਾ ਹੋਵੇ, ਇੱਕ ਮਿੰਟ ਵੀ ਤੁਹਾਨੂੰ ਜਿਹੜੀ ਥਕਾਵਟ ਜਾਂ ਕਿਸੇ ਤਰ੍ਹਾਂ ਦੀ ਮਹਿਸੂਸ ਨਹੀਂ ਹੋਊਗੀ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਸਫ਼ਰ ਕਦੋਂ ਕੱਟ ਗਿਆ।
ਬਿਲਕੁਲ ਭਾਜੀ, ਨਾਲ ਦੀ ਨਾਲ ਤੁਹਾਨੂੰ ਰੀਅਰ ਏਸੀ ਵੈਂਟਸ ਤੁਹਾਨੂੰ ਮਿਲ ਜਾਣੇ ਇੱਥੇ, ਇਹ ਸਟੈਂਡਰਡ ਨੇ। ਇਸ ਤੋਂ ਇਲਾਵਾ ਤੁਸੀਂ ਪਿੱਛੇ ਤੋਂ ਲੁੱਕ ਦੇਖੋ ਗੱਡੀ ਦਾ, ਅੱਜ ਕੱਲ੍ਹ ਲੋਕਾਂ ਨੂੰ ਇਹੀ ਚਾਹੀਦਾ ਨਾ, ਵੱਡੀਆਂ ਸਕਰੀਨਾਂ।
ਭਾਈ ਆਪਾਂ ਨਾ ਅੱਗੇ ਚੱਲਦੇ ਹਾਂ, ਆਪਾਂ ਨਾ ਅੱਗੇ ਦੇਖਦੇ ਕਿ ਅੱਗੇ ਕੀ ਕੀ ਫੀਚਰ ਦਿੱਤੇ ਗਏ ਨੇ ਹਨਾ।
ਆਓ ਭਾਜੀ,
ਤੇ ਕਿਉਂਕਿ ਇਹ ਬਾਹਰ ਦੀ ਜਿਹੜੀ ਲੁੱਕ ਸੀ ਅਸੀਂ ਤੁਹਾਨੂੰ ਦਿਖਾਈ ਸੀ, ਬੜੀ ਸੋਹਣੀ ਚੀਜ਼ਾਂ ਜਿਹੜੀ ਇਸ ਕਾਰ ਦੇ ਵਿੱਚ ਦਿੱਤੀਆਂ ਗਈਆਂ। ਹੁਣ ਅੰਦਰ ਕੀ ਹੈ, ਕਿਉਂਕਿ ਪੰਜਾਬੀ ਗੀਤ ਸੁਣਨ ਦੇ ਬੜੇ ਸ਼ੌਕੀਨ ਹੁੰਦੇ ਨੇ ਹਨਾ, ਕੀ ਕੀ ਚੀਜ਼ਾਂ ਜਿਹੜੀ ਦਿਖਾਈਆਂ ਗਈਆਂ ਨੇ, ਸਟੀਅਰਿੰਗ 'ਚ ਕੀ ਫਰਕ ਆ। ਪਹਿਲਾਂ ਆਪਾਂ ਬਾਹਰ ਤੋਂ ਥਾਰ ਤੁਹਾਨੂੰ ਦਿਖਾਈ ਕਿਵੇਂ ਦੀ ਲੁੱਕ ਹੈ, ਤੇ ਫਿਰ ਪਿੱਛੇ ਬਹਿ ਕੇ ਖੁਦ ਬਾਈ ਨੇ ਬਹਿ ਕੇ ਦਿਖਾਇਆ ਕਿ ਕਿੰਨੀ ਜ਼ਿਆਦਾ ਕੰਫਰਟੇਬਲ ਹੈ ਕਾਰ। ਤੇ ਹੁਣ ਅਸੀਂ ਕਾਰ ਦੇ ਸਾਹਮਣੇ ਆ ਚੁੱਕੇ ਹਾਂ ਤੇ ਹੁਣ ਅੰਦਰ ਦੇ ਫੀਚਰ ਜਾਣਨ ਦੀ ਜਿਹੜੀ ਕੋਸ਼ਿਸ਼ ਕਰਾਂਗੇ ਬਾਈ ਤੋਂ। ਬਾਈ ਹੁਣ ਇੱਥੇ ਕੀ ਅਲੱਗ ਜਿਹੜਾ ਦਿੱਤਾ ਗਿਆ ਡੈਸ਼ਬੋਰਡ ਦੇ ਉੱਤੇ, ਕੀ ਕੀ ਫੀਚਰ ਨੇ, ਕਿਉਂਕਿ ਪੰਜਾਬੀ ਗੀਤ ਸੁਣਨ ਦੇ ਬੜੇ ਸ਼ੌਕੀਨ ਹੁੰਦੇ ਨੇ ਹਨਾ।
ਸੋ ਭਾਜੀ ਤੁਸੀਂ ਗੀਤ ਸੁਣਨ ਦੀ ਗੱਲ ਕਰਦੇ ਹੋ ਤਾਂ ਇਸ ਗੱਡੀ ਦੇ ਵਿੱਚ ਜਿਹੜਾ ਸਵਾ ਦਸ ਇੰਚ ਦਾ ਇਨਫੋਟੇਨਮੈਂਟ ਤੁਸੀਂ ਦੇਖ ਸਕਦੇ ਹੋ, ਇਹ ਤੁਹਾਨੂੰ ਬੇਸ ਵੇਰੀਐਂਟ ਤੋਂ ਮਿਲ ਜਾਣਾ, ਠੀਕ ਹੈ ਜੀ। ਤੇ ਜਦੋਂ ਤੁਸੀਂ ਟੌਪ ਐਂਡ ਕਰਨੀ ਜਾਣਾ, ਉੱਥੇ ਤੁਹਾਨੂੰ ਹਰਮਨ ਕਾਰਡਨ ਦਾ ਮਿਊਜ਼ਿਕ ਸਿਸਟਮ ਮਿਲਣਾ ਭਾਜੀ। ਹਾਂਜੀ, ਤੇ ਨਾਲ ਦੀ ਨਾਲ ਹੁਣ ਤੁਹਾਨੂੰ ਉਹ ਨਹੀਂ ਹੈ ਕਿ ਤੁਸੀਂ ਬਲੂਟੁੱਥ ਨਾਲ ਕਨੈਕਟ ਕਰੋ ਫੋਨ ਨੂੰ ਤੇ ਫਿਰ ਤੁਹਾਨੂੰ ਗੀਤ ਆਪਣਾ ਸੁਣਨਾ, ਨਹੀਂ ਭਾਜੀ, ਇਹਦੇ ਵਿੱਚ ਅਲੈਕਸਾ ਮਿਲ ਜਾਣੀ ਹੈ, ਤੁਸੀਂ ਜਸਟ ਕਮਾਂਡ ਦਿਓ ਤੇ ਅਲੈਕਸਾ ਤੁਹਾਡੇ ਲਈ ਗਾਣੇ ਵੀ ਚਲਾ ਦੇਗੀ, ਅਲੈਕਸਾ ਤੁਹਾਡੇ ਲਈ ਵਿੰਡੋਜ਼ ਓਪਨ ਕਰ ਦੇਗੀ, ਸਕਾਈ ਰੂਫ ਓਪਨ ਕਰ ਦੇਗੀ, ਤੁਸੀਂ ਗੱਡੀ ਵੀ ਸਟਾਰਟ ਕਰ ਸਕਦੇ ਹੋ ਉਹਨੂੰ ਕਹਿ ਕੇ। ਹਾਂ, ਕਿਉਂਕਿ ਇਸ ਗੱਡੀ ਦੇ ਵਿੱਚ ਅਲੈਕਸਾ ਦੇ ਨਾਲ ਨਾਲ ਅਸੀਂ ਤੁਹਾਨੂੰ ਅੱਸੀ ਪਲੱਸ ਕਨੈਕਟੀਵਿਟੀ ਫੀਚਰਸ ਦੇ ਲਈ ਐਡਰੀਨੌਕਸ ਦਿੰਦੇ ਹਾਂ।
ਇਸ ਗੱਡੀ ਦੇ ਵਿੱਚ ਤੁਹਾਨੂੰ ਐਡਰੀਨੋਸ ਦੀ ਕਨੈਕਟੀਵਿਟੀ ਮਿਲਦੀ ਹੈ, ਜਿਹਦੇ ਲਈ ਜਿਹਦੇ ਵਿੱਚ ਤੁਸੀਂ ਇੱਕ ਐਪਲੀਕੇਸ਼ਨ ਦੇ ਥਰੂ ਰਿਮੋਟਲੀ ਅੱਸੀ ਪਲੱਸ ਫੀਚਰਸ ਨੂੰ ਕੰਟਰੋਲ ਕਰ ਸਕਦੇ ਹੋ ਰਿਮੋਟਲੀ। ਹਾਂਜੀ ਭਾਜੀ, ਤੁਹਾਨੂੰ ਗੱਡੀ ਦੇ ਵਿੱਚ ਬਹਿਣ ਦੀ ਵੀ ਲੋੜ ਨਹੀਂ ਪੈਂਦੀ।
ਭਾਜੀ, ਅੱਸੀ ਵਿੱਚੋਂ ਕੋਈ ਟੌਪ ਪੰਜ ਫੀਚਰਸ ਦੱਸੋ
ਲਓ ਭਾਜੀ, ਸਭ ਤੋਂ ਪਹਿਲਾਂ ਤੁਸੀਂ ਗੱਡੀ ਨੂੰ ਸਟਾਰਟ ਕਰ ਸਕਦੇ ਹੋ, ਤੁਸੀਂ ਸਕਾਈ ਰੂਫ ਓਪਨ ਕਰ ਸਕਦੇ ਹੋ, ਤੁਸੀਂ ਵਿੰਡੋਜ਼ ਕਰ ਸਕਦੇ ਹੋ, ਤੁਸੀਂ ਏਸੀ ਦਾ ਟੈਂਪਰੇਚਰ ਅਪ ਐਂਡ ਡਾਊਨ ਕਰ ਸਕਦੇ ਹੋ। ਇਹਦੇ ਵਿੱਚ ਸਭ ਤੋਂ ਇੱਕ ਸਭ ਤੋਂ ਵਧੀਆ ਚੀਜ਼ ਕੀ ਹੈ? ਇਹਦੇ ਵਿੱਚ ਤੁਹਾਨੂੰ ਮਹਿੰਦਰਾ ਲੈਂਸ ਐਮ ਲੈਂਸ ਮਿਲਦਾ ਨਾ। ਉਹ ਐਮ ਲੈਂਸ ਹੈਗਾ ਕੀ ਹੈ, ਮੈਂ ਬੇਸਿਕ ਚੀਜ਼ ਸਮਝਾਉਣਾ। ਕਈ ਵਾਰ ਭਾਈ ਤੁਸੀਂ ਦੇਖਿਆ ਹੋਣਾ, ਗੱਡੀ ਦੀ ਨਾ ਇਨਫੋਟੇਨਮੈਂਟ ਡੀ I S ਦੇ ਵਿੱਚ ਕਈ ਵਾਰ ਕੁਝ ਲਾਈਟ ਔਨ ਹੋ ਜਾਂਦੀ ਹੈ ਤਾਂ ਸਾਨੂੰ ਟੈਨਸ਼ਨ ਹੋ ਜਾਂਦੀ ਹੈ, ਗੱਡੀ ਦੇ ਵਿੱਚ ਲਾਈਟ ਕਿਸ ਚੀਜ਼ ਦੀ ਆ ਗਈ ਹੈ, ਹੈਨਾ? ਕਿਉਂਕਿ ਸਾਨੂੰ ਫਿਰ ਪਤਾ ਕਰਨਾ ਪੈਂਦਾ, ਅਸੀਂ ਭੱਜਦੇ ਹਾਂ ਮਕੈਨਿਕ ਵੱਲ ਨੂੰ। ਇਸ ਵਾਰ ਤੁਸੀਂ ਅਗਰ ਤੁਸੀਂ ਉਸ ਐਪਲੀਕੇਸ਼ਨ ਨੂੰ ਖੋਲੋਗੇ, ਜਸਟ ਸਕੈਨ ਕਰੋ ਤੁਸੀਂ ਉਹਨੂੰ, ਤੁਹਾਨੂੰ ਭਾਜੀ ਪੂਰੀ ਦੀ ਪੂਰੀ ਡਿਟੇਲ ਮਿਲ ਜਾਣੀ ਹੈ ਕਿ ਕੀ ਹੋਇਆ ਤੇ ਇਹਦੇ ਲਈ ਕਰਨਾ ਕੀ ਹੈ। ਇਸ ਤੋਂ ਇਲਾਵਾ ਭਾਜੀ, ਤੁਸੀਂ ਹੁਣ ਤੁਹਾਨੂੰ ਪਤਾ ਸਾਰੇ ਫਾਸਟੈਗ ਤਾਂ ਲੱਗਦਾ ਹੀ ਹੈ ਔਰ ਡਿਫਰੈਂਟ ਡਿਫਰੈਂਟ ਕੰਪਨੀਜ਼ ਦੇ ਫਾਸਟੈਗ ਹੈ। ਹੁਣ ਬੜੀ ਸਾਰੀ ਐਪਲੀਕੇਸ਼ਨਾਂ ਰੱਖਣੀ ਪੈਂਦੀਆਂ ਤੁਹਾਨੂੰ। ਇਹਦੇ ਵਿੱਚ ਟੋਲ ਡਾਇਰੀ ਵੀ ਮੇਨਟੇਨ ਕਰ ਸਕਦੇ ਹੋ ਤੁਸੀਂ। ਹੋਰ ਛੱਡੋ ਭਾਜੀ, ਤੁਸੀਂ ਖੁਦ ਦੀ ਜਾਂ ਆਪਣੀ ਫੈਮਿਲੀ ਦੇ ਜਾਂ ਆਪਣੇ ਲਵਡ ਵਨਸ ਦੇ ਜਾਂ ਆਪਣੇ ਬੱਚਿਆਂ ਦੀ ਆਵਾਜ਼ ਨੂੰ ਰਿਕਾਰਡ ਕਰ ਸਕਦੇ ਹੋ, ਪਰਸਨਲਾਈਜ਼ ਸੇਫਟੀ ਅਲਰਟ ਵੀ ਤਿਆਰ ਕਰ ਸਕਦੇ ਹੋ। ਤੇ ਜਿਵੇਂ ਤੁਸੀਂ ਮਤਲਬ ਸਪੀਡ ਲਿਮਿਟ ਸੈੱਟ ਕਰ ਲਓ, ਤੁਸੀਂ ਸਪੀਡ ਤੋਂ ਜਿੱਦਾਂ ਹੀ ਉੱਪਰ ਜਾਓਗੇ, ਇਹ ਗੱਡੀ ਤੁਹਾਨੂੰ ਉਸ ਦੀ ਆਵਾਜ਼ ਜਿਹੜੀ ਤੁਸੀਂ ਰਿਕਾਰਡ ਕੀਤੀ ਹੈ, ਉਹ ਤੁਹਾਨੂੰ ਸੁਣਨੀ ਸ਼ੁਰੂ ਹੋ ਜਾਏਗੀ। ਲਾਈਕ ਤੁਸੀਂ ਆਪਣੇ ਬੱਚੇ ਦੀ ਆਵਾਜ਼ ਰਿਕਾਰਡ ਕਰਦੇ ਹੋ ਕਿ ਪਾਪਾ ਗਾੜੀ ਧੀਰੇ ਚਲਾਓ, so it start start saying, ਆਪਕੋ ਸਪੀਕਰ ਸੇ ਸੁਣਨਾ ਸ਼ੁਰੂ ਹੋ ਜਾਂਦਾ। ਸੋ ਉਹ ਪਰਸਨਲਾਈਜ਼ ਸੇਫਟੀ ਅਲਰਟ ਤੱਕ ਤੁਹਾਨੂੰ ਦਿੱਤੇ ਗਏ ਇਸ ਗੱਡੀ ਦੇ ਵਿੱਚ।
ਕਿ ਤੁਸੀਂ ਆਪਣੇ ਹਿਸਾਬ ਨਾਲ ਜਿੱਧਰ ਮਰਜ਼ੀ ਨੂੰ ਮੋੜ ਲਓ। ਵੱਡੀ ਗੱਲ ਹੈ ਕਿ ਤੁਸੀਂ ਅਲੈਕਸਾ ਦੇਤੀ
ਜੀ ਭਾਜੀ, ਅਲੈਕਸਾ ਛੱਡੋ ਭਾਜੀ, ਇਸ ਗੱਡੀ ਦੇ <laughs> ਇਹ ਗੱਲ ਬਿਲਕੁਲ ਸਹੀ ਕਹੀ ਹੈ ਭਾਜੀ।
ਜੋ ਤੁਹਾਡਾ ਕਹਿਣਾ ਮੰਨੂਗੀ
ਇਹ ਉਹ ਹੈ ਕਿ ਜਿੱਥੇ ਤੁਸੀਂ ਕਹਿਣ ਦੀ ਲੋੜ ਹੈ, ਇਹ ਤੁਹਾਨੂੰ ਸੁਣਦੀ ਵੀ ਹੈ ਤੇ ਤੁਹਾਡੀ ਮੰਨਦੀ ਵੀ ਹੈ। ਹਾਂਜੀ
ਤੇ ਜੋ ਮਰਜ਼ੀ ਕਰਾਈ ਜਾਓ ਸਾਨੂੰ, ਅਲੈਕਸਾ ਸਨਰੂਫ ਓਪਨ ਕਰ ਦੋ ਤਾਂ ਅਲੈਕਸਾ ਸਨਰੂਫ ਓਪਨ ਕਰ ਦੋ।
ਹਾਂਜੀ ਹਾਂਜੀ ਭਾਜੀ, ਬਿਲਕੁਲ, ਅਲੈਕਸਾ ਓਪਨ ਕਰ ਦੇਗੀ ਸਨਰੂਫ।
ਤੇ ਭਾਜੀ, ਹੁਣ ਆਪਾਂ ਪਿੱਛੇ ਚੱਲਦੇ ਹਾਂ, ਹਨਾ? ਤੇ ਪਿੱਛੇ ਬਿਲਕੁਲ ਭਾਜੀ।
ਮੈਂ ਤੁਹਾਨੂੰ ਬੂਟ ਵੀ ਦਿਖਾਣਾ।
ਤੇ ਹੁਣ ਆਪਾਂ ਗੱਡੀ ਦੀ ਬੈਕ ਸਾਈਡ ਤੇ ਚੱਲਦੇ ਹਾਂ ਕਿ ਦੇਖਦੇ ਹਾਂ ਕਿ ਬੈਕ ਸਾਈਡ ਕੀ ਕੁਝ ਜਿਹੜਾ ਦਿੱਤਾ ਗਿਆ। ਫਾਈਵ ਡੋਰ ਹੈ, ਸਾਰੇ ਅਸੀਂ ਜਾਣਦੇ ਹਾਂ, ਤੇ ਹੋਰ ਕੰਫਰਟੇਬਿਲਟੀ ਜਾਂ ਸਮਾਨ ਰੱਖਣ ਨੂੰ ਕਿੰਨੀ ਕੁ ਸਪੇਸ ਹੈ, ਕਿੰਨੀਆਂ ਕੁ ਚੀਜ਼ਾਂ ਜਿਹੜੀਆਂ ਇਸ ਕਾਰ ਦੇ ਵਿੱਚ ਦਿੱਤੀਆਂ ਗਈਆਂ। ਭਾਜੀ, ਹੁਣ ਪਿੱਛੇ ਦੀ ਖਾਸੀਅਤ ਕੀ ਹੈ? ਬਹੁਤ ਸਾਰੀਆਂ ਖਾਸੀਅਤਾਂ ਗਿਣਾਈਆਂ, ਮੈਨੂੰ ਲੱਗਦਾ ਗਿਣੀਆਂ ਹੀ ਨਹੀਂ ਜਾ ਸਕਦੀਆਂ ਨਾ। ਹੁਣ ਪਿੱਛੇ ਦੀ ਕੀ ਖਾਸੀਅਤ ਆ?
ਸਰ ਦੇਖੋ ਭਾਜੀ ਯਾਰ, ਨਾਰਮਲ ਨਾ ਫੈਮਿਲੀ ਦੇ ਵਿੱਚ ਜਦੋਂ ਟੂਰਿੰਗ ਤੇ ਜਾਂਦੇ ਆ ਤਾਂ ਤਿੰਨ ਚਾਰ ਬੈਗ ਬੰਦਾ ਰੱਖ ਲੈਂਦਾ ਹੁੰਦਾ, ਠੀਕ ਹੈ? ਤੇ ਲੋਕ ਬੜਾ ਕੰਸਰਨ ਕਰਦੇ ਆ ਯਾਰ, ਗੱਡੀ ਦੇ ਵਿੱਚ ਬੂਟ ਸਪੇਸ ਕਿਹੋ ਜਿਹਾ, ਰਾਈਟ? ਇਸ ਗੱਡੀ ਦੀ ਗੱਲ ਕਰੋਗੇ, ਤੁਹਾਨੂੰ ਚਾਰ ਸੌ ਸੰਤਾਲੀ ਲੀਟਰ ਦਾ ਬੂਟ ਸਪੇਸ ਮਿਲ ਜਾਂਦਾ ਇੱਥੇ ਬੈਕ ਰੈਸਟ ਤੱਕ, ਠੀਕ ਹੈ? ਤੁਸੀਂ ਦੇਖ ਸਕਦੇ ਹੋ ਭਾਜੀ ਕਿ ਕਿੱਡਾ ਕੁ ਸਪੇਸ ਹੈ। ਤੁਸੀਂ ਆ ਤੁਸੀਂ ਭਾਜੀ ਆਪ ਖੁਦ ਬਹਿ ਕੇ ਦੇਖ ਲਓ।
ਬੰਦਾ ਪੈ ਕੇ ਚੱਲ ਜਾਵੇ। ਆਜੋ ਭਾਈ, ਤੁਸੀਂ ਬੈਠੋ।
ਲਓ ਫਿਰ ਭਾਜੀ, so let me show you. ਆ ਲਓ, ਆ ਬੈਠ।
ਬਹੁਤ ਜ਼ਿਆਦਾ ਕੰਫਰਟੇਬਲ ਹੈ ਭਾਈ। ਮੈਂ ਉਹੀ ਗੱਲ ਕਿ ਬੰਦਾ ਇਕੱਲਾ ਬੰਦਾ ਤਾਂ ਪੈ ਕੇ ਲੰਘ ਜਾਵੇ।
ਆਰਾਮ ਨਾਲ ਬੈਠੇ ਆ ਭਾਜੀ। ਬਿਲਕੁਲ ਭਾਜੀ। ਸੋ ਬੂਟ ਸਪੇਸ ਵੀ ਮਿਲ ਜਾਣਾ। ਇਹਦੇ ਨਾਲ ਕੁਝ ਅਸੈਸਰੀਜ਼ ਨੂੰ ਤੁਸੀਂ ਯੂਜ਼ ਕਰ ਸਕੋ। ਇਹਦੇ ਵਿੱਚ ਬਹੁਤ ਸਾਰੇ ਚਾਰਜਿੰਗ ਪੁਆਇੰਟ ਤਾਂ ਹੈਗੇ ਹੀ ਹੈ, ਲਾਈਕ ਵਾਇਰਲੈਸ ਚਾਰਜਿੰਗ ਮਿਲ ਜਾਂਦੀ ਹੈ। ਪੈਂਹਠ ਵਾਟ ਦੀ ਤੁਹਾਨੂੰ ਭਾਜੀ ਫਾਸਟ ਚਾਰਜਿੰਗ ਮਿਲਦੀ ਹੈ ਸੀ ਟਾਈਪ ਦੇ ਨਾਲ। ਰੀਅਰ ਦੇ ਵਿੱਚ ਤੁਹਾਨੂੰ ਏਸੀ ਵੈਂਟ ਦੇ ਉੱਤੇ ਜਿੱਥੇ ਤੁਸੀਂ ਦੇਖਿਆ ਸੀਗਾ, ਉੱਥੇ ਤੁਹਾਨੂੰ ਪੰਦਰਾਂ ਵਾਟ ਦਾ ਚਾਰਜਰ ਪੁਆਇੰਟ ਮਿਲ ਜਾਂਦਾ ਹੈ।
ਅੱਜ ਕੱਲ੍ਹ ਨਾ ਸ਼ੌਂਕ ਲੋਕਾਂ ਨੂੰ ਬਹੁਤ ਸ਼ੌਂਕ ਹੈ ਫਰਿੱਜ ਲਾਉਣ ਦਾ ਐਂਡ ਆਲ। ਇੱਥੇ ਤੁਹਾਨੂੰ ਸੌਕਟ ਦੇਤਾ ਹੋਇਆ ਭਾਜੀ, ਅਸੈਸਰੀ ਦੇ ਵਿੱਚ ਫਰਿੱਜ ਲਓ ਤੇ ਤੁਸੀਂ ਕੰਟੀਨਿਊ ਕਰ ਸਕਦੇ ਹੋ, ਇੱਥੇ ਆਪਣਾ ਮਹਿਫਿਲਾਂ ਜਮਾ ਸਕਦੇ ਹੋ।
ਮੈਨੂੰ ਲੱਗਦਾ ਕਿ ਜਿਹੜੇ ਨੌਜਵਾਨ, ਉਹ ਭਾਵੇਂ ਪੰਜਾਬ ਦਾ ਹੋਵੇ ਭਾਵੇਂ ਕੋਈ ਦਾ, ਜਿਨ੍ਹਾਂ ਨੂੰ ਟੂਰਿਜ਼ਮ ਦਾ ਸ਼ੌਂਕ ਆ, ਹਨਾ, ਇਕੱਠੇ ਹੋ ਕੇ ਜਾਣਾ ਚਾਹੁੰਦੇ ਨੇ, ਉਹਨਾਂ ਵਾਸਤੇ ਬੜੀ ਕੰਫਰਟੇਬਲ ਹੈ।
ਕੋਈ ਹੋਵੇ ਭਾਜੀ, ਬਿਲਕੁਲ ਭਾਜੀ,
ਤੁਸੀਂ ਆਪਣਾ ਫਰਿੱਜ ਲਾ ਲਓ।
ਬਹੁਤ ਕੰਫਰਟੇਬਲ ਭਾਜੀ।
ਤੇ ਹੋਰ ਮੈਨੂੰ ਐ ਦੱਸੋ, ਨੌਜਵਾਨੀ ਨੂੰ ਕਿਵੇਂ ਆਪਣੇ ਵੱਲ ਅਟਰੈਕਟ ਕਰੂਗੀ ਇਹ, ਜੋ ਯੰਗ ਜਨਰੇਸ਼ਨ ਆ?
ਸੋ ਭਾਜੀ, ਯੰਗ ਜਨਰੇਸ਼ਨ ਅੱਜ ਦੀ ਡੇਟ ਦੇ ਵਿੱਚ ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਨਾ, ਪੰਜਾਬ ਦੇ ਵਿੱਚ ਲੋਕਾਂ ਨੂੰ ਕਰੇਜ਼ ਹੈ ਕਿ ਗੱਡੀ ਦਾ ਰੋਬ ਕਿੰਨਾ ਹੈ ਨਾ। ਦੇਖੋ ਭਾਜੀ, ਹੁਣ ਤੁਸੀਂ ਮੂਵੀਜ਼ ਵੀ ਦੇਖਦੇ ਹੋਵੋਗੇ, ਹੈ ਨਾ? ਮੂਵੀ ਦੇ ਵਿੱਚ ਹੁਣ ਕੋਈ ਬੰਦਾ ਆ ਰਿਹਾ ਤੇ ਉਹ ਕਰੇਟਾ ਦੇ ਵਿੱਚੋਂ ਨਿਕਲ, ਮਤਲਬ ਕਿਸੇ ਵੀ ਪ੍ਰੋਡਕਟ ਦੇ ਵਿੱਚੋਂ ਉੱਠ ਕੇ ਬਾਹਰ ਨਿਕਲਿਆ ਤੇ ਰੋਬ ਨਹੀਂ ਪੈਂਦਾ। ਇਸੇ ਕਰਕੇ ਤੁਸੀਂ ਦੇਖੋਗੇ ਜੀਪਸ, ਵਿਲੀਜ਼ ਦਾ ਇਸਤੇਮਾਲ ਕੀਤਾ ਜਾਂਦਾ ਹੈ ਨਾ, ਰੋਬ ਦਾ ਪਤਾ ਚੱਲਦਾ ਨਾ। ਥਾਰ ਵੀ ਥਾਰ ਹੋ ਗਈ ਹੈ, Thar Roxx ਹੈ, ਇਹਦਾ ਰੋਬ ਲੈਦਾ, ਠੀਕ ਹੈ। ਤੇ ਸਾਡੇ ਯੂਥ ਨੂੰ ਅੱਜ ਦੀ ਡੇਟ ਦੇ ਵਿੱਚ ਰੋਬ ਤਾਂ ਚਾਹੀਦਾ ਹੀ ਚਾਹੀਦਾ, ਪਰ ਯੂਥ ਕਿਉਂਕਿ ਅੱਜ ਦੀ ਡੇਟ ਦੇ ਵਿੱਚ ਜਨਰੇਸ਼ਨ ਨੂੰ ਟੈਕਨੋਲੋਜੀ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਮੋਲਡ ਹੋ ਚੁੱਕੇ ਹਾਂ। ਸੋ ਇਹਦੇ ਵਿੱਚ ਤੁਹਾਨੂੰ ਜਿਹੜਾ ਹੈ ਟੈਕਨੋਲੋਜੀ ਵੀ ਮਿਲਣੀ ਹੈ, ਕੰਫਰਟ ਚਾਹੀਦਾ, ਤੁਹਾਨੂੰ ਲਗਜ਼ਰੀ ਦੇਵਾਂਗੇ, ਤੇ ਆਫ ਰੋਡਿੰਗ ਚਾਹੀਦੀ ਹੈ ਤਾਂ ਭਾਜੀ ਇਹਦੇ ਵਿੱਚ ਫੀਚਰ ਹੀ ਫੀਚਰ ਨੇ।